ਅੰਤੁ ਨ ਸਿਫਤੀ ਕਹਣਿ ਨ ਅੰਤੁ।
ਅੰਤੁ ਨ ਸਿਫਤੀ, ਜੇ ਸਿਫਤਾਂ ਕਰਨ ਲੱਗੀਏ ਤਾਂ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਕਿਉਂ ਉਹਦੀਆਂ ਸਿਫਤਾਂ ਬੇਅੰਤ ਨੇ? ਸਿਫਤਾਂ ਨੂੰ ਕਹਿਣ ਲੱਗੀਏ ਮੁਕਾਈਆਂ ਨਹੀਂ ਜਾ ਸਕਦੀਆਂ। ਇਸੇ ਕਰਕੇ ਕਿਉਂਕਿ ਜਿਹੜਾ ਸਿਫਤਾਂ ਕਰਨ ਲੱਗਦਾ ਉਹਦਾ ਗਿਆਨ ਵਧੀ ਜਾਂਦਾ। ਉਹ ਸ਼ੇਸ਼ਨਾਗ ਵਾਲੀ ਕਹਾਣੀ ਤਾਂ ਹੀ ਲਿਖੀ ਹੋਈ ਹੈ। ਕਹਿੰਦੇ ਸ਼ੇਸ਼ਨਾਗ ਦੇ ਸਿਰ ਤੇ ਧਰਤੀ ਰੱਖਤੀ। ਵਿਸ਼ਨੂੰ ਕਹਿੰਦਾ ਵੀ ਇੰਨਾ ਚਿਰ ਮੈਂ ਧਰਤੀ ਰੱਖੀ ਹੈ ਨਾ, ਸ਼ਿਵ ਜੀ ਕਹਿੰਦਾ ਮੇਰੇ ਬੌਲਦ ਦੇ ਸਿੰਗ ਤੇ ਰਹੀ ਹੈ ਧਰਤੀ। ਇੱਥੇ ਵੀ ਇਹਨਾਂ ਦੀ ਕੰਟਰੋਵਰਸੀ ਬਹੁਤ ਹੈ। ਤਾਂ ਇਸ ਵਕਤ ਇਹਦਾ ਮਤਲਬ ਸ਼ੇਸ਼ਨਾਗ ਦੇ ਸਿਰ ਤੇ ਹੋਈ ਨਾ ਫਿਰ। ਬਈ ਹੁਣ ਤੂੰ ਰੱਖ, ਤੂੰ ਬੜਾ ਬੰਦਾ, ਤੂੰ ਚੁਕਾ ਆਪਣੇ ਸ਼ੇਸ਼ਨਾਗ ਨੂੰ। ਉਹਨੇ ਸ਼ੇਸ਼ਨਾਗ ਨੂੰ ਕਿਹਾ ਵੀ ਤੂੰ ਚੱਕ ਲੈ ਬਈ ਧਰਤੀ। ਮੈਂ ਕਿਵੇਂ ਚੱਕ ਲਾਂ, ਬੌਲਦ ਹੋਰ ਚੀਜ਼, ਮੈਂ ਹੋਰ ਚੀਜ਼, ਮੈਂ ਬੋਝ ਚੱਕਣ ਵਾਲੀ ਚੀਜ਼ ਆ ਕਿਤੇ? ਕਹਿੰਦਾ ਕੋਈ ਨਹੀਂ, ਤਾਕਤ ਤਾਂ ਮੇਰੀ ਨਾਲ ਚੱਕਣੀ, ਤੂੰ ਚੱਕ ਤਾਂ ਸਹੀ। ਚੱਕ ਲੇਗਾ, ਨਾਮ ਦੀ ਤਾਕਤ ਨਾਲ ਚੱਕੀ ਜਾਊਗੀ, ਤੂੰ ਮੇਰਾ ਨਾਮ ਜਪੀ ਜਾ। ਵਿਸ਼ਨੂੰ ਦਾ ਨਾਮ ਜਪਾਉਣ ਲਾਤੇ ਲੋਕ ਆ ਕਹਿ ਕੇ ਸਾਖੀ ਕੱਢ ਕੇ, ਜਿੰਨਾ ਚਿਰ ਮੇਰਾ ਨਾਮ ਤੂੰ ਲੈਂਦਾ ਰਹੇਗਾ ਵੱਖਰੇ ਵੱਖਰੇ, ਜਦ ਮੁੱਕ ਜਾਣਗੇ ਫਿਰ ਤੈਨੂੰ ਮੈਂ ਧਰਤੀ ਫੜ ਲਾਂਗੇ ਤੈਨੂੰ। ਉਹ ਕਹਿੰਦੇ ਉਹਦੇ ਹਜ਼ਾਰ ਮੂੰਹ ਨੇ, ਇੱਕ ਮੂੰਹ ਨਾਲ ਇੱਕ ਨਾਮ। ਕਹਿੰਦਾ ਮੈਂ ਅੱਡ ਅੱਡ ਮੂੰਹਾਂ ਨਾਲ ਅੱਡ ਅੱਡ ਨਾਂ ਲਊਂਗਾ, ਇਕੱਠਾ ਇੱਕ ਵਾਰ 'ਚ ਹਜ਼ਾਰ ਨਾਂ ਲੈ ਦਿਆ ਕਰੂੰਗਾ, ਛੇਤੀ ਮੁੱਕ ਜਾਣਗੇ। ਕਹਿੰਦੇ ਚੱਲ ਲਈ ਨਹੀਂ। ਕਹਿੰਦੇ ਹੁਣ ਤਾਂ ਉਹਦੇ ਨਾਂ ਉਚਾਰਨ ਕਰਦਾ, ਮੁੱਕੇ ਨਹੀਂ ਹੁਣ, ਉਹਦਾ ਗਿਆਨ ਵਧੀ ਜਾਂਦਾ। ਇਹਦਾ ਮਤਲਬ ਹੁਣ ਬੌਲਦ ਦੇ ਸਿੰਗ ਤੇ ਤਾਂ ਹੈ ਨਹੀਂ ਫਿਰ ਧਰਤੀ ਫੜੀ ਤਾਂ ਹੈ ਨਹੀਂ ਉਹ ਤੇ ਕਿਸੇ ਨੇ। ਦੋ ਗੱਲਾਂ ਹੋ ਗਈਆਂ ਇਹਨਾਂ ਦੀਆਂ ਸ਼ਾਸਤਰਾਂ ਦੀ। ਗੁਰਬਾਣੀ ਬੌਲਦ ਦੇ ਸਿੰਗ ਤੇ ਮੰਨਦੀ ਹੈ, ਪ੍ਰਚਾਰੀ ਇਹ ਜਾਂਦੀ ਹੈ। ਉਧਰ ਸਾਖੀ ਸ਼ੇਸ਼ਨਾਗ ਦੇ ਸਿਰ ਤੇ ਪਈ ਹੈ, ਉਧਰ ਸ਼ੇਸ਼ਨਾਗ ਉਹਦੇ ਨਾਲ ਦਿਖਾਉਂਦੇ ਨੇ, ਵਿਸ਼ਨੂੰ ਦੇ ਨਾਲ ਸ਼ੇਸ਼ਨਾਗ ਦਿਖਾਏ ਨਹੀਂ, ਸ਼ੇਸ਼ਨਾਗ ਹਰ ਵਕਤ ਸ਼ਿਵ ਜੀ ਦੀ ਗਲ 'ਚ ਹੈ। ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਸੱਚ ਹੈ ਕੀ। ਸ਼ੇਸ਼ਨਾਗ ਸ਼ਿਵ ਜੀ ਗਲ 'ਚ ਪਾਈ ਫਿਰਦਾ, ਵਿਸ਼ਨੂੰ ਦੇ ਤਾਂ ਨੇੜੇ ਤੇੜੇ ਵੀ ਕਦੇ ਦਿਖਾਇਆ ਨਹੀਂ ਸ਼ੇਸ਼ਨਾਗ। ਐਸੀ ਤਾਣੀ ਅਲਝੀ ਹੋਈ ਹੈ, ਅਲਝੇ ਹੋਏ ਨੇ, ਅਲਝੀਆਂ ਹੋਈਆਂ ਗੱਲਾਂ ਕਰਨੀਆਂ। ਇੱਕ ਝੂਠ ਜਿਹਾ ਫੜਨ ਲੱਗਦੇ ਨੇ, ਦੂਆ ਬੋਲ ਦਿੰਦੇ ਨੇ, ਦੂਆ ਫੜਨ ਲੱਗਦੇ ਨੇ, ਤੀਆ ਬੋਲ ਦਿੰਦੇ ਨੇ। ਇਸ ਤਰੀਕੇ ਨਾਲ ਇੰਨੇ ਝੂਠ ਬੋਲਤੇ ਸਾਰੇ ਹੀ ਉਲਝ ਗਏ। ਉਹ ਗੱਲ ਦੀ ਇਹ ਇਹ ਗੱਲ ਦੀ ਵਿਆਖਿਆ ਉੱਥੇ ਐ ਸਾਖੀ ਬਣਾ ਕੇ ਕਰੀ ਹੋਈ।
ਅੰਤੁ ਨ ਸਿਫਤੀ ਕਹਣਿ ਨ ਅੰਤੁ।
ਅੰਤੁ ਨ ਸਿਫਤੀ ਕਹਿਣ ਨਾਲ ਉਹਦੀਆਂ ਸਿਫਤਾਂ ਦਾ ਕੋਈ ਅੰਤ ਨਹੀਂ।
ਕਹਣਿ ਨ ਅੰਤੁ।
ਸਿਫਤ ਹੁੰਦੇ ਨੇ ਗੁਣ, ਸ੍ਰਿਸ਼ਟੀ ਸਾਜੀ ਹੈ, ਗਿਆਨ ਦੀ ਗੱਲ ਹੈ। ਇੱਕ ਡਾਕਟਰ ਇੱਕ ਅੱਖ ਦਾ ਸਪੈਸ਼ਲਿਸਟ ਹੋ ਜਾਂਦਾ, ਇੱਕ ਅੱਖ ਦੀ ਸਾਰੀ ਉਮਰ ਚ ਖੋਜ ਨਹੀਂ ਹੁੰਦੀ ਉਹਨੂੰ, ਤੇ ਸਾਰੇ ਸਰੀਰ ਦੀ ਖੋਜ ਕਿਵੇਂ ਕਰੂ? ਜਿਹਨੇ ਬਣਾਈ ਹੈ ਉਹਦੇ ਚ ਸਿਫਤ ਕਿੰਨੀ ਹੈ, ਜਿਹਨੇ ਬਣਾਈ ਹੈ ਉਹਦਾ ਗਿਆਨ ਕਿੰਨਾ ਹੈ। ਹਾਂਜੀ,
ਅੰਤੁ ਨ ਕਰਣੈ ਦੇਣ ਨ ਅੰਤੁ।
ਉਹਦੇ ਕਰਨੇ ਨੇ ਜਿਹੜੇ ਕਰਨੇ ਨੇ, ਸਭ ਕੁ ਬਣਾਇਆ ਕੁਛ ਰਚਨਾ, ਇਹਦਾ ਅੰਤ ਨਹੀਂ ਹੈ, ਕੋਈ ਅੰਤ ਨਹੀਂ ਪਾ ਸਕਦਾ ਆਪਣੀ ਜ਼ਿੰਦਗੀ 'ਚ ਵੀ ਇੰਨੇ ਕਰਨੇ ਨੇ, ਕੋਈ ਲਿਖ ਕੇ ਗ੍ਰੰਥ ਰੱਖ ਦੇਵੇ। ਇਹ ਰਚਨਾ ਵੀ ਮਾਇਆ ਵੀ ਬੇਅੰਤ ਕਹਿਣਾ ਹੀ ਠੀਕ ਹੈ। ਸਾਰੀ ਜ਼ਿੰਦਗੀ ਲੱਗੇ ਰਹੋ, ਅੰਤ ਨਹੀਂ ਪਾ ਸਕਦੇ ਤੁਸੀਂ। ਭਾਵੇਂ ਲਿਮਟਿਡ ਹੈ ਮਾਇਆ, ਪਰ ਅਸੀਂ ਇਸ ਪਾਸੇ ਨੂੰ, ਕਹਿਣ ਦਾ ਮਤਲਬ ਹੈ ਇਸ ਪਾਸੇ ਨੂੰ ਜਾਣਾ ਨਹੀਂ, ਮਾਇਆ ਦੀ ਖੋਜ ਵੱਲ ਜਾਣਾ ਨਹੀਂ। ਜਿਹੜੇ ਖੋਜ ਵਿੱਚ ਲੱਗੇ ਨੇ ਮਨਮੁਖ, ਉਹ ਕੀ ਕੱਢ ਲੈਣਗੇ ਇਹ ਚੋਂ? ਇਹ ਚੋਂ ਆਪਣੀ ਮੌਤ ਕੱਢਣਗੇ, ਹੋਰ ਕੁਝ ਨਹੀਂ ਕੱਢ ਸਕਦੇ। ਮਾਇਆ ਚੋਂ ਮੌਤ ਦੇ ਸਿਵਾ ਕੁਝ ਨਹੀਂ ਨਿਕਲਣਾ। ਪਰੇਸ਼ਾਨੀ ਔਰ ਮੌਤ, ਚਿੰਤਾ, ਡਰ, ਭੈ ਦੂਏ ਦਾ। ਉਹਨੇ ਆ ਹਥਿਆਰ ਬਣਾ ਲਿਆ, ਆਪਾਂ ਹੁਣ ਉਹਦੀ ਰੋਕ ਬਣਾਈ। ਕੀ ਕੋ ਨਿਕਲਣੇ ਤੇ ਹੋਰ ਕੀ ਨਿਕਲਣਾ?
ਦੇਣ ਨ ਅੰਤੁ।
ਜਿਹੜੇ ਦੇਣ ਨੇ ਉਹਦੀਆਂ ਦਾਤਾਂ ਨੇ ਉਹਦਾ ਅੰਤ ਨਹੀਂ। ਦਾਤਾਂ ਦਾ ਅੰਤ ਹੈ ਕੋਈ ਨਹੀਂ ਅੰਤ।
ਅੰਤੁ ਨ ਵੇਖਣ ਸੁਣਨ ਨ ਅੰਤੁ।
ਤੁਸੀਂ ਵੇਖ ਕੇ ਵੀ ਅੰਤ ਨਹੀਂ ਪਾ ਸਕਦੇ। ਦੇਖ, ਹੁਣ ਅਸੀਂ ਕਹਿੰਦੇ ਆ ਨਿਗਾਹ ਜੀ ਮਾਰੀ, ਦੇਖ ਲਿਆ ਜੀ, ਸਭ ਕੁਝ ਦੇਖ ਲਿਆ, ਨਹੀਂ ਦੇਖਿਆ। ਇੱਕ ਦਰਖਤ ਦੇ ਪੱਤੇ ਨੂੰ ਦੇਖੋ, ਆ ਦੂਏ ਪੱਤੇ ਨੂੰ ਦੇਖੋ, ਦੋਹਾਂ 'ਚ ਕੀ ਫਰਕ ਹੈ? ਬਹੁਤ ਦੇਰ ਬਾਅਦ ਤੁਹਾਨੂੰ ਪਤਾ ਲੱਗੂ ਦੋਹਾਂ 'ਚ ਫਰਕ ਹੈ। ਜਿਵੇਂ ਸਾਡੇ ਹੱਥ ਤੇ ਲਕੀਰਾਂ ਨੇ ਪੱਤਿਆਂ ਤੇ ਵੀ, ਇੱਕ ਦੂਏ ਨਾਲ ਪੱਤਾ ਨਹੀਂ ਮਿਲਦਾ, ਇੱਕੋ ਦਰਖਤ ਦਾ ਕੋਈ ਕਾਰਾਗਰੀ ਨਹੀਂ ਹੈ। ਜਿੰਨੇ ਮਰਜ਼ੀ ਪੱਤੇ ਤੋੜ ਲੈ, ਇੱਕ ਦੂਏ ਨਾਲ ਨਹੀਂ ਮਿਲਦਾ। ਜੇ ਬਰੀਕੀ ਨਾਲ ਦੇਖੋਗੇ ਫਿਰ ਪਤਾ ਲੱਗੂ, ਜੇ ਐਂ ਦੇਖਣ ਲੱਗੋਗੇ ਫਿਰ ਨਹੀਂ ਅੰਤ ਪਾ ਸਕਦੇ। ਜੇ ਨਿਗਾਹ ਮਾਰ ਕੇ ਦੇਖੋਗੇ ਮੂਰਖਾਂ ਵਾਂਗੂ ਫਿਰ ਠੀਕ ਹੈ। ਹਵਾਈ ਜਹਾਜ਼ ਤੇ ਚੜ੍ਹ ਕੇ ਦੇਖਿਆ, ਉਹ ਦੇਖਣਾ ਹੈ ਹੀ ਨਹੀਂ, ਉਹ ਨਹੀਂ ਦੇਖਣਾ ਹੈ, ਦੇਖਣਾ ਨਹੀਂ ਮੰਨਦੀ ਉਹਨੂੰ।
ਸੁਣਨ ਨ ਅੰਤੁ।
ਜੇ ਕੋਈ ਸੁਣ ਕੇ ਅੰਤ ਪਾਏ, ਕੋਈ ਦੱਸਣ ਲੱਗੇ, ਇੱਕ ਦੱਸਣ ਵਾਲਾ ਹੋਵੇ, ਇੱਕ ਸੁਣਨ ਵਾਲਾ ਹੋਵੇ ਰਚਨਾ ਬਾਰੇ, ਤਾਂ ਵੀ ਨਹੀਂ ਅੰਤ। ਦੱਸਣ ਵਾਲਾ ਦੱਸ ਨਹੀਂ ਸਕਦਾ, ਸੁਣਨ ਵਾਲਾ ਸੁਣੀ ਜਾਊਗਾ, ਜ਼ਿੰਦਗੀ ਲੰਘ ਜੂਗੀ, ਕੀ ਮਿਲੂ, ਕੀ ਫਾਇਦਾ ਹੋਊ? ਮਾਇਆ ਵੱਲ ਨੂੰ ਨਹੀਂ ਜਾਣਾ, ਮਾਇਆ ਦੀ ਖੋਜ ਵੱਲ ਨਹੀਂ ਜਾਣਾ। ਖੋਜ ਵੱਲ ਰਿਸ਼ੀ ਮੁਨੀ ਗਏ ਨੇ, ਗੁਰਮੁਖ ਨਹੀਂ ਗਏ, ਗੁਰਮੁਖ ਜਾਂਦੇ ਹੀ ਨਹੀਂ।
ਅੰਤੁ ਨ ਜਾਪੈ ਕਿਆ ਮਨ ਮੰਤ।
ਉਹਦੇ ਮਨ ਦੇ ਵਿੱਚ ਗਾਹਾਂ ਕੀ ਹੈ? ਅੱਜ ਜਿੰਨਾ ਰਚਨਾ ਜੇ ਕੱਲ ਨੂੰ ਹੋਰ ਇਹ ਹੋਰ ਕਿਸਮ ਦੀ ਹੋਰ ਰਚਦੀ, ਫੇਰ ਇਹ ਬਿਮਾਰੀਆਂ ਸੁਣੀਆਂ ਵੀ ਨਹੀਂ ਸੀ ਜਿਹੜੀਆਂ ਹੁਣ ਗਾਹਾਂ ਡਿਸਕਵਰ ਹੋ ਰਹੀਆਂ ਨੇ ਨਵੀਆਂ। ਉਹ ਤਾਂ ਰਚਨਾ ਨਵੀਂ ਰਚ ਦੂਗਾ, ਤੁਸੀਂ ਕੀ ਕਰੋਗੇ? ਜੇ ਤਾਂ ਜਿੰਨੀ ਰਚੀ ਹੋਈ ਹੈ ਇੰਨੀ ਹੋ ਰਹੇ, ਜਿੰਨੀ ਮਰਜ਼ੀ ਹੋਰ ਕਿਸਮ ਦੀ ਰਚ ਦੇਵੇ। ਇਹਦੇ ਤੋਂ ਹੋਰ ਪਲੈਨਟ ਕਿਤੇ ਰਚ ਦੇਵੇ, ਉੱਥੇ ਚਲੇ ਜਾਏ, ਉੱਥੇ ਦੇਖੀ ਜਾਏ ਜਾ ਕੇ। ਫਿਰ ਸਾਰੀਆਂ ਧਰਤੀਆਂ ਤੇ ਚਲੇ ਜਾਓ ਕੋਈ, ਸਾਰੇ ਆਕਾਸ਼ ਪਤਾਲ ਗਾਹ ਨੂੰ ਕੋਈ, ਕੀ ਫਾਇਦਾ ਹੈ ਤੈਨੂੰ ਜਾ ਕੇ? ਨਿਕਲੂ ਕੀ ਇਹ ਚੋਂ? ਕੁਛ ਨਿਕਲਣ ਨੂੰ ਨਹੀਂ। ਹਾਂ,
ਅੰਤੁ ਨ ਜਾਪੈ ਕਿਆ ਮਨ ਮੰਤ।
ਉਹਦੇ ਮਨ ਦੇ ਵਿੱਚ ਕੀ ਹੈ ਕਿ ਉਹਨੇ ਅਗਲੇ ਪਲ ਕਰ ਦੇਣਾ, ਇਹਦਾ ਹੀ ਤੁਹਾਨੂੰ ਪਤਾ ਨਹੀਂ। ਕਰਤੇ ਦੇ ਮਨ ਦਾ ਜਿਹਨੂੰ ਪਤਾ ਹੀ ਨਹੀਂ ਹੈ, ਉਹਦਾ ਅੰਤ ਪਾਉਣਾ ਬੇਵਕੂਫੀ ਤੋਂ ਸਿਵਾ ਕੁਛ ਨਹੀਂ। ਉਹਦੇ ਅੰਤ ਦੀ ਖੋਜ ਕਰਨੀ, ਟਾਈਮ ਵੇਸਟ ਕਰਨਾ।
ਅੰਤੁ ਨ ਜਾਪੈ ਕੀਤਾ ਆਕਾਰ।
ਜਿੰਨਾ ਆਕਾਰ ਕੀਤਾ ਹੋਇਆ ਉਹਨੇ ਰਚਨਾ ਰਚੀ ਹੈ, ਇਹਦਾ ਅੰਤ ਪਾ ਲੂ ਕੋਈ ਕਿੱਥੇ ਤੱਕ? ਪਤਾਲਾਂ ਪਤਾਲ ਲੱਖਾ ਕਾ ਸਾਂ ਪਾ ਲੋ, ਲੱਗੇ ਰਹਿਣ ਸਾਇੰਸਦਾਨ, ਕਿੰਨਾ ਹੋਇਆ ਲੱਗੇ ਰਹਿਣਗੇ, ਅੰਤ ਨਹੀਂ ਪਾ ਸਕਦਾ। ਅੰਤ ਨਾ ਪਾਵਤ ਦੇਵ ਸਭੈ। ਇਹ ਨਹੀਂ ਕਦੇ ਕਿਸੇ ਨੇ ਇੱਧਰ ਨੂੰ ਗਿਆ ਨਹੀਂ, ਅੱਗੇ ਵੀ ਬਥੇਰਾ ਕੁਛ ਹੋਇਆ। ਅੰਤ ਨਾ ਪਾਵਤ ਦੇਵ ਸਭੈ ਮੁਨਿ ਇੰਦਰ ਮਹਾਸ਼ਿਵ ਜੋਗ ਕਰੀ। ਮਹਾਸ਼ਿਵ ਜੋਗ ਕਰਕੇ ਅੰਤ ਪਾਉਂਦਾ, ਜੋਗ ਨਾਲ ਧਿਆਨ ਲਾ ਕੇ, ਧਿਆਨ ਲਾ ਕੇ ਉਹ ਵੀ ਮਾਇਆ ਦਾ ਹੀ ਅੰਤ ਪਾਉਂਦਾ, ਸਮਝਦਾ। ਜੋਗੀ ਮਾਇਆ 'ਚ ਫਸੇ ਨੇ। ਅੰਤ ਨ ਪਾਵਤ ਦੇਵ ਸਭੈ, ਦੇਵ ਖੋਜ ਕਰਕੇ ਮੁਨਿ ਇੰਦਰ ਮਹਾਸ਼ਿਵ ਜੋਗ ਕਰੀ। ਕਾਹਦਾ ਅੰਤ ਪਾਉਂਦੇ ਨੇ? ਰਚਨਾ ਦਾ ਸਿਰਫ ਤਾਂ ਅੰਤ ਪਾਉਂਦੇ ਨੇ। ਬੇਅੰਤ ਦਾ ਅੰਤ ਪਾਲੂ ਕੋਈ, ਨਾਲੇ ਉਹਨੂੰ ਬੇਅੰਤ ਕਹੀ ਜਾਂਦੇ ਨੇ, ਨਾਲੇ ਉਹਦਾ ਅੰਤ ਪਾਉਣ ਦੀ ਕੋਸ਼ਿਸ਼ ਕਰਦੇ।
ਤੇ ਮੂਰਖ ਨੇ ਫਿਰ ਜਦ ਉਹਨੂੰ ਮੰਨ ਲਿਆ ਬੇਅੰਤ ਹੈ, ਫਿਰ ਉਹਦਾ ਅੰਤ ਪਾਉਣ ਜਿਹੜੀ ਚੀਜ਼ ਤੋਲੀ ਉਹ ਨਹੀਂ ਜਾ ਸਕਦੀ ਤੱਕੜੀ ਤੇ, ਬਾਰ-ਬਾਰ ਉਹਦੇ ਵਾਸਤੇ ਤੱਕੜੀ ਹੋਰ ਬਣਾ ਰਹੇ ਹੋ। ਇੱਕ ਲਫ਼ਜ਼ ਆ ਅਤੁੱਲ, ਫਿਰ ਉਹਦੇ ਵਾਸਤੇ ਸੋਚੀ ਜਾਣਾ ਵੀ ਕਿਹੋ ਜਿਹੀ ਤੱਕੜੀ ਬਣਾਈਏ, ਕੀ ਕਰੀਏ। ਫਿਰ ਮੂਰਖ ਨਹੀਂ ਤਾਂ ਟਾਈਮ ਵੇਸਟ ਕਰੂਗਾ ਸਾਰੀ ਜ਼ਿੰਦਗੀ, ਜ਼ਿੰਦਗੀਆਂ ਵੇਸਟ ਕਰੀ ਜਾਂਦੇ ਨੇ, ਜਾਈ ਜਾਂਦੇ ਨੇ, ਲੱਭਿਆ ਤਾਂ ਕੁਝ ਨਹੀਂ ਨਾ। ਮੁਨਿ ਇੰਦਰ ਮਹਾਸ਼ਿਵ ਜੋ ਕਰੀ ਉਨ ਵੇਦ ਵਿਰੰਚ ਵਿਚਾਰ ਰਹੇ ਹੋ। ਉਹਨਾਂ ਨੇ ਇਹ ਕਿਹਾ, ਵੇਦ ਵਿਰੰਚ ਕੌਣ ਨੇ? ਗੁਰਮੁਖ। ਹਰ ਜਾਪ ਨਾ ਛੱਡੋ ਇੱਕ ਘੜੀ, ਉਹ ਕਹਿੰਦੇ ਹਰ ਜਾਪ ਨਾ ਛੱਡੋ ਇੱਕ ਘੜੀ, ਕਿਉਂ ਉਲਟੇ ਰਾਹ ਪਏ ਹੋਏ ਹੋ? ਇਹ ਚੋਂ ਕੁਝ ਨਹੀਂ ਲੱਭਣਾ ਹੈਗਾ, ਇਹਦਾ ਜਾਪ ਕਰੋ, ਹਰ ਨੂੰ ਜਾਣੋ। ਮਥੁਰਾ ਕਹਿੰਦਾ ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਕਹਿੰਦਾ ਮੇਰੇ ਤੇ ਤਾਂ ਉਹਦੀ ਕਿਰਪਾ ਹੈ, ਪਤਾ ਰਾਹ ਪਏ ਨਹੀਂ। ਜਿਹੜਾ ਇਹ ਨਹੀਂ ਰਾਹ ਪਿਆ, ਜਿਹੜਾ ਉਹਦੀ ਸੰਗਤ ਦੇ ਵਿੱਚ ਚਲਿਆ ਗਿਆ, ਸੰਗਤ ਸ੍ਰਿਸ਼ਟ ਨਿਹਾਲ ਕਰੀ। ਜਿਹੜਾ ਉਹਦੇ ਨਾਲ ਜੁੜ ਗਿਆ ਸ੍ਰਿਸ਼ਟੀ, ਜੋ ਆਪਣੀ ਸੰਗਤ ਉਹਨੇ ਨਿਹਾਲ ਕੀਤੀ ਹੋਈ ਹੈ ਸਾਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਰਾਮਦਾਸ ਦੇ ਗੁਰੂ ਨੇ। ਦੇਖੋ ਰਾਮਦਾਸ ਨੂੰ ਜੇ ਗੁਰੂ ਕਹਿ ਦਈਏ, ਦਾਸ ਗੁਰੂ ਨਹੀਂ ਹੁੰਦਾ, ਗੁਰੂ ਨਾਲ ਦਾਸ ਨਹੀਂ ਲਫ਼ਜ਼ ਲੱਗਦਾ ਹੁੰਦਾ। ਗੁਰੂ ਫਿਰ ਕਿਹਦਾ ਦਾਸ ਹੈ? ਗੁਰੂ ਕਿਹਦਾ ਦਾਸ ਹੈ? ਨਾਲੇ ਦਾਸ ਲਾਤਾ, ਨਾਲੇ ਗੁਰੂ ਕਹਿੰਦੇ। ਇਹ ਉਹੋ ਜਿਹੇ ਮੂਰਖ ਨੇ ਜਿਹੇ ਜਿਹੇ ਸ਼ਿਵ ਜੀ ਹੁੰਦੀ ਸੀ। ਦਾਸ ਫਿਰ ਕਿਹਦਾ ਗੁਰੂ? ਉਹਦੇ ਨਾਲ ਦਾਸ ਲੱਗਿਆ ਹੋਇਆ, ਗੁਰੂ ਨਹੀਂ ਲੱਗ ਸਕਦਾ ਹੁਣ ਨਾਲ ਉਹਦੇ। ਗੁਰੂ ਦਾ ਤਾਂ ਦਾਸ ਹੈ। ਰਾਮਦਾਸ ਗੁਰੂ, ਰਾਮਦਾਸ ਦੇ ਗੁਰੂ ਨੇ ਜਗ ਤਾਰਨ ਕੋ, ਜਗ ਉਹਨੇ ਰਚਿਆ, ਉਹਨੇ ਹੀ ਤਾਰਨਾ। ਰਾਮਦਾਸ ਜਗ ਕਿਵੇਂ ਤਾਰ ਦੂ? ਫਿਰ ਸਾਰੀ ਗੁਰਬਾਣੀ ਦੇ ਖਿਲਾਫ ਗੱਲ ਚਲੀ ਗਈ ਇਹ। ਹਰ ਜੋਤ ਨਾ ਗੁਰ ਜੋਤ ਹੈ ਅਰਜਨ ਮਾਹੇ ਧਰੀ, ਪਰਮੇਸ਼ਰ ਨੇ ਜੋਤ ਧਰੀ ਹੈ, ਉਹਦੇ ਹੱਥ ਹੈ, ਕਰਤੇ ਹੱਥ ਵਡਿਆਈਆਂ ਜੈ ਵਡਿਆਈ ਤਾਂ ਉਹਦੇ ਹੱਥ 'ਚ, ਆਦਮੀ ਦੇ ਹੱਥ ਹੈ ਨਹੀਂ।
ਜਿਸ
ਜਨਤਾ ਕੇ ਬਸ ਕੁਛ ਨਹੀਂ। ਹਾਂਜੀ,
ਅੰਤੁ ਨ ਜਾਪੈ ਪਾਰਾਵਾਰ।
ਅੰਤੁ ਨ ਜਾਪੈ ਪਾਰਾਵਾਰ। ਆ ਦੇਖੋ ਆ ਕੀ ਹੱਥ ਖੜੇ ਕੀਤੇ ਹੋਏ ਨੇ ਬਾਣੀ।
ਇਹ ਕਿਹਦਾ ਪਾਰਾਵਾਰ ਦਾ ਅੰਤ ਨਹੀਂ ਜਾਪਦਾ? ਨਾਨਕ ਕਹਿੰਦਾ ਮੈਨੂੰ ਨਹੀਂ ਜਾਪਦਾ, ਜਾਪ ਹੀ ਨਹੀਂ ਸਕਦਾ ਕਿਸੇ ਨੂੰ। ਇੱਥੇ ਤਾਂ ਹੱਥ ਖੜੇ ਕੀਤੇ ਹੋਏ ਨੇ। ਜਿਹਦਾ ਨਹੀਂ ਪਾਰਾਵਾਰ ਦਾ ਅੰਤ ਜਾਪਦਾ, ਗੁਰੂ ਉਹ ਹੈ। ਅੰਤ ਨੇ ਆਪੇ ਕੀਤਾ ਆਕਾਰ, ਜਿਹਨੇ ਆਕਾਰ ਕੀਤਾ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਗੁਰੂ ਹੈ। ਉਹਦਾ ਹੱਥ ਖੜੇ ਕਰੀ ਜਾਂਦੇ ਨੇ, ਤੁਸੀਂ ਉਹਨੂੰ ਬਰਾਬਰੀ ਦੇਈ ਜਾਂਦੇ ਹੋ। ਸਾਫ਼ ਪਤਾ ਲੱਗਦਾ ਮੂਰਖ ਨੇ। ਮੂਰਖ ਨਾ ਹੁੰਦੇ ਸਿੱਖੀ ਡੁੱਬਦੀ ਕਿਉਂ? ਤਾਂ ਹੀ ਤਾਂ ਕਹਿੰਦੇ ਸਿੱਖੀ ਗਈ, ਉਹ ਸਿੱਖੀ ਗਈ। ਠੀਕ ਕਿੱਥੇ ਤੁਹਾਡੇ ਕੋਲ ਸਿੱਖੀ? ਬਈ ਮੇਰੀ ਜੇਬ ਕੱਟੀ ਗਈ, ਜੇਬ ਤਾਂ ਖਾਲੀ ਸੀ, ਕੱਟਿਆ ਕੀ ਗਿਆ? ਮੂਰਖ ਸੀ ਜਿਹਨੇ ਜੇਬ ਕੱਟੀ ਹੈ। ਜੇਬ 'ਚ ਬਟੂਆ ਖਾਲੀ ਵੀ ਹੁੰਦਾ ਤਾਂ ਕੋਈ ਕੱਟਦਾ, ਖਾਲੀ ਜੇਬ ਨੂੰ ਕੋਈ ਕੱਟਦਾ ਹੁੰਦਾ? ਜੇਬ ਨਹੀਂ ਕੱਟੀ ਗਈ, ਤੁਹਾਨੂੰ ਭੁਲੇਖਾ। ਜੇਬ 'ਚ ਹੈ ਹੀ ਕੁਛ ਨਹੀਂ, ਸਿੱਖੀ ਤੁਹਾਡੇ ਕੋਲ ਥੀ ਨਹੀਂ। ਸਿੱਖੀ ਤਾਂ ਉਦੋਂ ਹੀ ਖਤਮ ਕਰਤੀ ਸੀ ਜਸਪਤ ਲਖਪਤ ਨੇ। ਸਿੱਖੀ ਤਾਂ ਉਦੋਂ ਦੀ ਹੈ ਨਹੀਂ। ਜਦੋਂ ਤੋਂ ਰਾਜ ਕਰੇਗਾ ਖਾਲਸਾ ਹਾਵੀ ਹੋ ਗਿਆ, ਕਿਸੇ ਨੇ ਜਵਾਬ ਨਹੀਂ ਦਿੱਤਾ ਨਾ ਮੂਹਰੇ ਤੇ, ਕੋਈ ਮੂਹਰੇ ਨਹੀਂ ਹੋਇਆ ਵੀ ਇਹ ਗਲਤ ਹੈ, ਉਦੋਂ ਤੋਂ ਸਿੱਖੀ ਹੈ ਨਹੀਂ। ਜੇ ਹੁੰਦੀ ਉਹ ਜਵਾਬ ਦਿੰਦਾ, ਡੰਡਾ ਫੜ ਕੇ ਮੂਹਰੇ ਖੜ ਜਾਂਦਾ ਵੀ ਕਿਵੇਂ ਕਹਿੰਦੇ ਹੋ ਇਹ ਰਾਜ ਕਰੇਗਾ ਖਾਲਸਾ। ਤਬੋ ਰਾਜ ਰਾਜੋ ਨਰਕ ਲਿਖਿਆ ਗੁਰਬਾਣੀ। ਗੁਰੂ ਇਹ ਕਹਿੰਦਾ ਜਿਹੜੇ ਰਾਜ ਕਰੇਗਾ ਖਾਲਸਾ ਵਾਲੇ ਨੇ ਮਨਮੁਖ। ਅਕਾਲੀ ਫੂਲਾ ਸਿੰਘ ਨੇ ਕਿਹਾ, ਪਰ ਸੁਣਿਆ ਹੀ ਨਹੀਂ ਕਿਸੇ ਨੇ। ਉਹਨੇ ਵੀ ਇਹ ਨਹੀਂ ਕਿਹਾ, ਉਹਨੇ ਕਿਹਾ ਬਾਣਾ ਲਾਹ ਦਿਓ, ਬਾਣਾ ਲਾਹ ਲੈਂਦਾ ਸੀ ਵੀ ਗੁਰੂ ਕਾ ਹੁਕਮ ਨਹੀਂ, ਸਿੰਘ ਨਹੀਂ ਰਾਜ ਕਰ ਸਕਦਾ, ਖਾਲਸਾ ਅਬਿਨਾਸ਼ੀ ਰਾਜ ਕਰੂਗਾ। ਸੰਸਾਰ ਦਾ ਰਾਜ ਤਾਂ ਸੰਸਾਰੀ ਬੰਦੇ ਕਰਦੇ ਹੁੰਦੇ ਨੇ, ਸੰਸਾਰ ਦਾ ਰਾਜ ਸੰਸਾਰੀ ਬੰਦੇ ਕਰਦੇ ਹੁੰਦੇ ਨੇ, ਖਾਲਸਾ ਨਹੀਂ ਕਰਦਾ ਹੁੰਦਾ, ਗੁਰਮੁਖ ਨਹੀਂ ਕਰਦੇ, ਸੰਸਾਰੀ ਹੁੰਦੇ ਨਹੀਂ ਨਾ ਗੁਰਮੁਖ। ਜੇ ਭਗਤ ਵੀ ਸੰਸਾਰ, ਜੇ ਗੁਰਮੁਖ ਵੀ ਸੰਸਾਰੀ ਰਹਿ ਗਏ, ਜੇ ਸਿੱਖ ਵੀ ਸੰਸਾਰੀ ਹੋ ਨੇ, ਫਿਰ ਉਹ ਸਿੱਖ ਨਹੀਂ ਹਨ। ਭਗਤਾਂ ਤੇ ਸਾਰੀਆਂ ਜੋੜ ਕਦੇ ਨਾ ਆਇਆ। ਗੁਰਬਾਣੀ ਤਾਂ ਸਾਨੂੰ ਇਹ ਸਿੱਖਿਆ ਦਿੰਦੀ ਹੈ, ਜੇ ਅਸੀਂ ਇਹ ਸਿੱਖਿਆ ਲੈ ਲਈ ਫਿਰ ਸਾਡਾ ਸੰਸਾਰ ਨਾਲ ਜੋੜ ਨਹੀਂ ਹੈ। ਜੇ ਅਸੀਂ ਇਹ ਸਿੱਖਿਆ ਨਹੀਂ ਲਈ ਸੰਸਾਰ ਨਾਲ ਜੋੜ, ਫਿਰ ਅਸੀਂ ਸੰਸਾਰੀ ਹੋਈਆਂ। ਜਦ ਸਿੱਖਿਆ ਨਹੀਂ ਲਈ ਤਾਂ ਸਿੱਖ ਨਹੀਂ ਹਾਂ ਅਸੀਂ। ਹੁਣ ਕਰੋ ਸਿੱਖਿਆ, ਸੱਚ ਇਹ ਹੈ, ਸਿੱਖਿਆ ਵੀ ਨਹੀਂ ਅਸੀਂ ਲੈਣੀ, ਸਿੱਖ ਵੀ ਅਸੀਂ ਹੈਗੇ। ਤੇ ਕੌਣ ਮੰਨ ਲੂ ਇਸ ਗੱਲ ਨੂੰ? ਹੁਣ ਨਹੀਂ ਕਿਸੇ ਨੇ ਮੰਨਣੀ ਇਹ ਗੱਲ। ਕਹਿੰਦਾ ਸਿੱਖਿਆ ਲੈ ਲਓ, ਸਿੱਖ ਬਣ ਜਾਓ, ਜਾਂ ਕਹਿਣਾ ਛੱਡ ਦੋ ਵੀ ਅਸੀਂ ਸਿੱਖ ਹਾਂ।
ਕਹਿੰਦੇ ਰਹੋ ਤੁਸੀਂ ਸਿੱਖਾਂ, ਲੋਕਾਂ ਨੇ ਨਹੀਂ ਮੰਨਣਾ ਵੀ ਤੁਸੀਂ ਸਿੱਖ, ਪਬਲਿਕ ਨੇ ਨਹੀਂ ਮੰਨਣਾ। ਹੁਣ ਵੀ ਨਹੀਂ ਮੰਨਦੇ ਦੂਜੇ ਤਾਂ, ਹੁਣ ਵੀ ਨਹੀਂ ਮੰਨਦੇ ਤੁਸੀਂ ਸਿੱਖਾਂ, ਕਹਿੰਦੇ ਨੇ ਹਿੰਦੂ ਨੇ ਇਹ। ਉਹ ਤਾਂ ਹੁਣ ਵੀ ਨਹੀਂ ਮੰਨਦੇ, ਉਹਨਾਂ ਨੂੰ ਪਤਾ ਵੀ ਹਿੰਦੂ ਨੇ ਇਹ। ਤੜਫਦੇ ਨੇ, ਤੜਫੀ ਜਾਣ। ਔਰ ਠੀਕ ਕਹਿੰਦੇ ਨੇ ਹਿੰਦੂ ਨੇ, ਕੀ ਗਲਤ ਕਹਿੰਦੇ ਨੇ ਉਹ? ਤੁਸੀਂ ਸਾਬਤ ਕਰੋ ਤੁਸੀਂ ਸਿੱਖ। ਇਹ ਲੜਾਈ ਦੀ ਗੱਲ ਨਹੀਂ ਹੈ, ਸਾਬਤ ਕਰਨ ਦੀ ਗੱਲ ਹੈ। ਮੈਂ ਕਹਿੰਦਾ ਤੇਰੀ ਜੇਬ ਖਾਲੀ ਹੈ, ਤੂੰ ਕੱਢ ਕੇ ਦਿਖਾ ਤੇਰੇ ਕੋਲ ਕੀ ਹੈ। ਭਈ ਮੈਂ ਆਪੇ ਚੁੱਪ ਹੋ ਜਾਊਂਗਾ, ਤੂੰ ਮੈਨੂੰ ਦਿਖਾ। ਅਸੀਂ ਕਹਿੰਦੇ ਸਿੱਖੀ ਤੋਂ ਖਾਲੀ ਨੇ, ਦਿਖਾਓ ਸਿੱਖੀ ਜੇ ਹੈਗੀ, ਦਿਖਾ ਦਿਓ, ਅਸੀਂ ਚੁੱਪ ਕਰ ਜਾਂਗੇ, ਸਾਡੀ ਬੇਇੱਜ਼ਤੀ ਹੋ ਜੂਗੀ, ਚੁੱਪ ਕਰ ਜਾਂਗੇ ਨਾ। ਸਾਬਤ ਕਰੋ, ਗੱਲ ਸਾਬਤ ਕਰਨ ਦੀ ਹੈ। ਇਹ ਨਹੀਂ ਹੈ ਵੀ ਜ਼ਿਆਦਾ ਆਦਮੀ ਜਿਹਨੂੰ ਸਿੱਖ ਕਹਿੰਦੇ ਨੇ ਉਹ ਸਿੱਖ ਹੈ, ਜਿਹਨੂੰ ਥੋੜੇ ਕਹਿੰਦੇ ਨੇ, ਇਹ ਵੋਟਾਂ ਦਾ ਕੰਮ ਹੈ। ਫਿਰ ਤਾਂ ਹਿੰਦੂਆਂ ਦੀਆਂ ਵੋਟਾਂ ਜ਼ਿਆਦਾ ਨੇ ਹਿੰਦੁਸਤਾਨ 'ਚ, ਸਿੱਖ ਹਿੰਦੂ ਬਣ ਜਾਣ, ਹਿੰਦੂਆਂ ਦੀਆਂ ਵੋਟਾਂ ਜ਼ਿਆਦਾ ਨੇ ਫਿਰ।
ਅੰਤ ਕਾਰਣ ਕੇਤੇ ਬਿਲਲਾਹਿ।
ਅੰਤ ਕਾਰਨ ਕੇਤੇ ਬਿਲਲਾਹਿ, ਅੰਤ ਪਾਉਣ ਨੂੰ ਬਥੇਰੇ ਚੀਕਾਂ ਮਾਰਦੇ ਨੇ ਸਾਰੇ ਸਾਇੰਸਦਾਨ, ਅੰਤ ਪਾਉਣ ਨੂੰ ਇਹ ਕਰਦੇ ਨੇ, ਬਥੇਰੇ ਬਿਰਲਾਪ ਕਰਦੇ ਨੇ ਅੰਤ ਪਾਉਣ ਨੂੰ।
ਤਾ ਕੇ ਅੰਤੁ ਨ ਪਾਏ ਜਾਹਿ।
ਅੰਤ ਨਹੀਂ ਪਾਇਆ ਜਾ ਸਕਦਾ। ਅੰਤ ਨ ਪਾਵਤ ਦੇਵ, ਦੇਵਤੇ ਅੰਤ ਪਾਉਂਦੇ ਹੁੰਦੇ ਨੇ, ਦੇਵਤੇ ਨੈਗੇਟਿਵ ਨੇ, ਦੇਵਤੇ ਗੁਰਮੁਖ ਨਹੀਂ ਹੁੰਦੇ। ਦੇਵਤੇ ਰਾਖਸ਼ਾਂ ਦਾ ਬਹੁਤਾ ਫਰਕ ਨਹੀਂ ਹੁੰਦਾ, ਦੇਵਤੇ ਵੀ ਹੰਕਾਰੀ ਹੁੰਦੇ ਨੇ, ਬਹੁਤਾ ਨਹੀਂ ਫਰਕ ਹੁੰਦਾ।
ਇਹੋ ਅੰਤੁ ਨ ਜਾਣੈ ਕੋਇ।
ਇਹੋ ਅੰਤ ਨਾ ਜਾਣੇ ਕੋਏ। ਇਹ ਜਿਹੜਾ ਅੰਤ ਹੈ ਇਹਨੂੰ ਕੋਈ ਵੀ ਨਹੀਂ ਜਾਣਦਾ ਅਸਲ ਵਿੱਚ। ਕਿੱਥੇ ਤੱਕ ਰਚਨਾ ਹੈ, ਕਿੰਨਾ ਗਿਆਨ ਹੈ, ਕੋਈ ਵੀ ਨਹੀਂ ਜਾਣਦਾ। ਇਹੋ ਅੰਤ ਨਾ ਜਾਣੇ ਕੋਈ।
ਬਹੁਤਾ ਕਹੀਏ ਬਹੁਤਾ ਹੋਏ।
ਜਿੰਨਾ ਬਹੁਤਾ ਅਸੀਂ ਕਹੀ ਜਾਂਦੇ ਹਾਂ ਰਚਨਾ ਉਨੀ ਬਹੁਤੀ ਹੋਈ ਜਾਂਦੀ ਹੈ। ਹੋਰ ਜਿੰਨੇ ਕਿ ਗਾਹਾਂ ਦੇਖ ਲੈਂਦੇ ਨੇ, ਖੋਜ ਕਰ ਲੈਂਦੇ ਨੇ, ਓਨੇ ਹੋਰ ਹੈਰਾਨ ਹੋ ਜਾਂਦੇ ਨੇ। ਜਿੰਨੀ ਗੱਲ ਬਰੀਕੀ ਨਾਲ ਦੇਖਦੇ ਨੇ ਉਨੀ ਬਰੀਕ ਹੋਰ ਹੋਈ ਜਾਂਦੀ ਹੈ। ਜਿੰਨੀ ਮਾਇਆ ਨੂੰ ਬਰੀਕੀ ਨਾਲ ਦੇਖਦੇ ਹਾਂ, ਗੱਲ ਬਰੀਕ ਹੋਰ ਹੋਈ ਜਾਂਦੀ ਹੈ। ਪਹਿਲਾਂ ਐਟਮ ਬੰਬ ਤੇ ਲੱਗਦਾ ਸੀ ਇਹਨਾਂ ਨੂੰ ਵੀ ਖੜ ਜੂਗੀ ਗੱਲ ਜਾ ਕੇ, ਫਿਰ ਉੱਥੋਂ ਵੀ ਗਾਹਾਂ ਚਲੀ ਗਈ, ਫਿਰ ਉੱਥੋਂ ਹੁਣ ਖਬਰੇ ਕਿੱਥੇ ਜਾ ਕੇ ਖੜੂਗੀ।
ਗਾਹਾਂ ਦੇ ਗਾਹਾਂ ਵਧੀ ਜਾਂਦੀ ਹੈ।
ਵੱਡਾ ਸਾਹਿਬ ਉੱਚਾ ਥਾਉ।
ਵੱਡਾ ਸਾਹਿਬ ਹੈ ਉਹ, ਸਭ ਤੋਂ ਵੱਡਾ ਸਾਹਿਬ ਹੈ। ਉਹ ਜਿੱਥੇ ਬੈਠਾ ਸਭ ਤੋਂ ਉੱਚੀ ਜਗ੍ਹਾ ਤੇ ਬੈਠਾ, ਰਚਨਾ ਤੋਂ ਬਾਹਰ ਹੈ, ਕਿਧਰੇ ਨੂੰ ਭੱਜ ਲਓ, ਚਾਹੇ ਪਤਾਲਾਂ ਵੱਲ ਨੂੰ ਭੱਜ ਲਓ, ਚਾਹੇ ਆਕਾਸ਼ ਵੱਲ ਨੂੰ ਭੱਜ ਲਓ, ਉੱਚੇ ਥਾਂ ਹੈ। ਰਚਨਾ ਤੋਂ ਬਾਹਰ ਉੱਚਾ ਹੀ ਹੈ। ਧਰਤੀ ਨੇ ਤਾਂ ਘੁੰਮੀ ਜਾਣਾ, ਇਹ ਕਿਹੜਾ ਖੜੀ ਹੈ। ਜਿਹੜੇ ਪਤਾਲ ਔਰ ਆਕਾਸ਼ ਕਹਿੰਦੇ ਨੇ ਉਹ ਵੀ ਭਰਮ ਚ ਕਹਿੰਦੇ ਨੇ। ਗੁਰਮਤਿ ਨੂੰ ਗਗਨ ਸਮਝਦੀ ਹੈ, ਪਤਾਲ ਆਕਾਸ਼ ਨਹੀਂ। ਪਤਾਲ ਆਕਾਸ਼ ਤਾਂ ਤਾਂ ਹੁੰਦਾ ਜੇ ਧਰਤੀ ਸਟੇਬਲ ਹੋਵੇ, ਖੜੀ ਹੋਵੇ। ਅਸੀਂ ਆਪਣੇ ਸਿਰ ਤੋਂ ਉੱਤੇ ਨੂੰ ਆਕਾਸ਼ ਕਹਿ ਦਿੰਦੇ ਹਾਂ, ਪੈਰਾਂ ਵੱਲ ਨੂੰ ਪਤਾਲ। ਜਦ ਧਰਤੀ ਨੇ ਘੁੰਮਣਾ, ਆਕਾਸ਼ ਵੀ ਘੁੰਮੀ ਜਾਣਾ, ਨਾਲੇ ਪਤਾਲ ਵੀ ਘੁੰਮੀ ਜਾਣਾ। ਜਿਹੜਾ ਪਤਾਲ ਹੈ ਉਹਨੇ ਆਕਾਸ਼ ਬਣ ਜਾਣਾ। ਅਗਲੇ ਬਾਰਾਂ ਘੰਟੇ ਨੂੰ ਜਿੱਥੇ ਹੁਣ ਜਿਹੜਾ ਸਾਡਾ ਪਤਾਲ ਹੈ ਇਸ ਵਕਤ, ਬਾਰਾਂ ਘੰਟੇ ਬਾਅਦ ਉਹਨੇ ਪਤਾਲ ਨੇ ਆਕਾਸ਼ ਬਣ ਜਾਣਾ। ਸਾਡਾ ਸਿਰ ਉੱਥੇ ਚਲੇ ਜਾਣਾ ਘੁੰਮ ਕੇ, ਉਹਨੇ ਪਤਾਲ ਬਣ ਜਾਣਾ, ਉਹਨੇ ਆਕਾਸ਼ ਬਣ ਜਾਣਾ, ਇਹਨੇ ਪਤਾਲ ਬਣ ਜਾਣਾ। ਉਦੋਂ ਬਾਰਾਂ ਘੰਟੇ ਬਾਅਦ ਇਹਨੇ ਫਿਰ ਆਕਾਸ਼ ਬਣ ਜਾਣਾ, ਉਹਨੇ ਪਤਾਲ ਬਣ ਜਾਣਾ। ਇਹ ਤਾਂ ਚੌਵੀ ਘੰਟੇ ਦੋ ਵਾਰ ਬਦਲਦਾ ਆਕਾਸ਼ ਪਤਾਲ। ਫਿਰ ਆਕਾਸ਼ ਪਤਾਲ ਕੀ ਹੋਇਆ? ਕੁਛ ਵੀ ਨਹੀਂ। ਉੱਥੇ ਗਗਨ ਦਮਾਮਾ ਕਿਹਾ ਉਹਨੇ, ਤਾਂ ਹੀ ਕਬੀਰ ਨੇ ਗਗਨ ਦਮਾਮਾ ਬਾਜਿਆ। ਗਗਨ ਹੈ ਸਾਰਾ ਹੀ ਗਗਨ ਚ ਵੱਜਦਾ, ਦਮਾਮਾ ਹੁਕਮ ਗਗਨ ਦੇ ਵਿੱਚ ਪ੍ਰਗਟ ਹੈ, ਹੁਕਮ ਮਾਇਆ ਦੇ ਵਿੱਚ ਹੀ ਹੈ ਨਾ, ਮਾਇਆ ਗਗਨ ਵਿੱਚ ਹੈ। ਬਾਜਿਆ ਤਾਂ ਵੱਜਦਾ ਤਾਂ ਪਹਿਲਾਂ ਦੀ ਉਹਨੂੰ ਜਦ ਸੁਣਿਆ, ਉਹਦੇ ਵੇਲੇ ਤਾਂ ਜਦੇ ਵੱਜਿਆ ਜਦ ਉਹਨੂੰ ਸੁਣਿਆ। ਕਹਿੰਦਾ ਵੀ ਸੂਰਜ ਹੁਣ ਨਿਕਲਿਆ, ਸੂਰਜ ਤਾਂ ਪਹਿਲਾਂ ਹੀ ਸੀ, ਕਿਤੇ ਛੁਪਿਆ ਹੋਇਆ ਸੀ, ਤੇ ਸਾਨੂੰ ਦੇਖਿਆ ਜਾਂ ਨਿਕਲਿਆ, ਨਿਕਲਿਆ ਜ਼ਿਆਦਾ ਜਾਂ ਸਾਨੂੰ ਦੇਖਿਆ, ਉਹ ਤਾਂ ਪਹਿਲਾਂ ਵੀ। ਇਹ ਬੋਲੀ ਹੈ, ਇਹ ਭਾਸ਼ਾ ਦਾ ਫਰਕ ਹੈ। ਠੀਕ ਹੈ, ਜਿੱਥੇ ਸੂਰਜ ਨਿਕਲਿਆ ਦੇਖਿਆ ਉੱਥੇ ਉਦੋਂ ਹੀ ਨਿਕਲਿਆ, ਗੱਲ ਵੀ ਠੀਕ ਹੈ। ਪਰ ਇਹ ਨਿਸ਼ਾਨੇ ਕਹੋ, ਉਹ ਜਿੱਥੇ ਮੇਰੀ ਲਗਾਈ ਸੀ ਨਾ ਟਾਰਗੇਟ ਪਰ ਧਿਆਨ ਲਾਇਆ ਸੀ, ਉੱਥੋਂ ਹੀ ਪ੍ਰਗਟ ਹੋਇਆ। ਨਿਸ਼ਾਨੇ ਤੇ ਤੀਰ ਠੀਕ ਵੱਜਿਆ, ਉੱਥੋਂ ਹੀ ਪ੍ਰਗਟ ਹੋਇਆ। ਜਿੱਥੇ ਧਿਆਨ ਟਿਕਿਆ ਤਾਂ ਉੱਥੋਂ ਹੀ ਪ੍ਰਗਟ ਸੁਣਿਆ ਹੀ ਦਿੱਤੀ ਆਵਾਜ਼।
ਖੇਤ ਚੋਂ ਮੰਡਿਓ ਸੂਰਮਾ, ਸੂਰਮਾ ਦਾ ਪਹਿਲੇ ਮੰਡਿਆ ਸੀ ਖੇਤ ਨੂੰ। ਅਬ ਜੂਝਣ ਕੋ ਤਉ, ਹੁਣ ਚਰਚਾ ਕਰਨ ਦਾ ਸਵਾਲ ਹੈ ਦੂਜੀਆਂ ਮੱਤਾਂ ਨਾਲ। ਹੁਣ ਤਾਂ ਤਾਂ ਬਹੁਤ ਸਾਰੇ ਜਵਾਬ ਹੈ ਨਹੀਂ ਸੀ ਨਾ, ਗੱਭਣ ਰਹਿ ਜਾਂਦੇ ਤੇ ਘੋਲ ਘੋਲ ਵਿਚਾਲੇ ਰਹਿ ਜਾਂਦੇ। ਤੇ ਜਿਹੜੀ ਧਰਮ ਚਰਚਾ ਹੁੰਦੀ ਹੈ, ਜਿੰਨਾ ਚਿਰ ਪੂਰਾ ਗਿਆਨ ਦੂਏ ਪਾਸੇ ਹੋਵੇ ਵਿਚਾਲੇ ਰਹਿ ਜਾਂਦਾ, ਲੜਾਈ ਜਿੱਤ ਨਹੀਂ ਹੁੰਦੀ ਹੁੰਦੀ। ਜਦ ਪੂਰਾ ਗਿਆਨ ਹੁੰਦਾ ਫੇਰ ਲੜਾਈ ਜਿੱਤ ਹੁੰਦੀ ਹੈ। ਕਹਿੰਦਾ ਅਬ ਜੂਝਣ ਕੋ ਤਾਂ ਹੁਣ ਸਵਾਦ ਲੜਾਈ ਦਾ, ਹੁਣ ਆਣ ਕੇ ਦਿਖਾਵੇ ਕੋਈ, ਖੜ ਕੇ ਦਿਖਾਵੇ ਪੂਰੇ। ਦੇਖੋ ਭਾਈ ਗਿਆਨ ਕੀ ਆਈ ਆਂਦੀ ਜਦੇ ਕਹਿੰਦਾ, ਫਿਰ ਗਿਆਨ ਕੀ ਆਂਦੀ ਆਈ ਹੈ। ਸਭੇ ਉਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਂਧੀ। ਮਾਇਆ ਦਾ ਵਿੱਚੋਂ ਭਰਮ ਸੀ ਸਾਰਾ ਚੱਕਿਆ।
ਊਚੇ ਉੱਪਰ ਊਚਾ ਨਾਉ। ਵੱਡਾ ਸਾਹਿਬ ਉੱਚਾ ਥਾਉ, ਊਚੇ ਉੱਪਰ ਉੱਚਾ ਨਾਉ।
ਹੁਣ ਉਹਦਾ ਨਾਮ ਕੀ ਹੈ ਜਿਹੜਾ ਉੱਚੇ ਤੇ ਉੱਚਾ, ਉਹਦਾ ਉਦੋਂ ਵੀ ਉੱਚਾ ਜਸ ਹੈ। ਨਾ ਹੁੰਦਾ ਜਸ। ਸੰਸਾਰ ਦੇ ਵਿੱਚ ਜਸ ਲੋਕ ਖੱਟਦੇ ਨੇ, ਚੰਗੇ ਕੰਮ ਕਰਕੇ ਜਸ ਖੱਟਦੇ ਨੇ, ਪਬਲਿਕ ਚੰਗਾ ਸਮਝਦੀ ਹੈ। ਪਰ ਉਹ ਐ ਸੰਸਾਰ 'ਚ ਖੱਟੂ ਨਾ ਜਸ, ਸੰਸਾਰ ਤਾਂ ਇਹੋ ਜਿਹੇ ਹੋਰ ਬਹੁਤ ਨੇ, ਉਹ ਸਾਰੇ ਸੰਸਾਰਾਂ ਦਾ ਜਸ ਹੈ ਉਹਦੇ ਕੋਲ। ਉੱਚੇ ਉੱਪਰ ਉੱਚਾ ਕਿੱਡਾ ਵੀ ਉੱਚਾ ਹੋਵੇ, ਇੱਕ ਸੰਸਾਰ ਤੋਂ ਜ਼ਿਆਦਾ ਤਾਂ ਕੋਈ ਜਸ ਨਹੀਂ ਖੱਟ ਸਕਦਾ ਨਾ। ਬ੍ਰਹਮਾ ਵਿਸ਼ਨੂੰ ਕੋਈ ਕਿਸੇ ਨੂੰ ਕੁਝ ਵੀ ਮੰਨੀ ਜਾਵੇ, ਉਹਦਾ ਉਹਦਾ ਉੱਚਾ ਉਦੋਂ ਵੀ ਉੱਚਾ ਜਸ ਸਭ ਤੋਂ। ਹਾਂਜੀ,
ਏਵਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ।
ਇੰਨਾ ਵੱਡਾ ਕੋਈ ਉੱਚਾ ਹੋਵੇ ਉਹ ਉਸ ਉੱਚੇ ਦੀ ਗੱਲ ਕਰੇ, ਮੈਂ ਤਾਂ ਉਸ ਉੱਚੇ ਦੀ ਗੱਲ ਕਰ ਨਹੀਂ ਸਕਦਾ। ਹੁਣ ਇਹ ਕਿਹੜਾ ਹੈ ਉੱਚਾ, ਕੌਣ ਹੈ ਜਿਹਨੂੰ ਉੱਚਾ ਕਹਿ ਰਹੇ ਨੇ? ਇਹਦਾ ਮਤਲਬ ਗੁਰੂ ਨਾਨਕ ਨਾਲ ਉੱਚਾ ਕੋਈ ਹੈ ਕੁਛ, ਤੇ ਗੁਰੂ ਤੋਂ ਉੱਚਾ ਨਹੀਂ ਕੁਛ ਹੁੰਦਾ। ਗੁਰੂ ਤੋਂ ਉੱਚਾ ਜੇ ਹੈ ਤਾਂ ਦੱਸੋ ਕੀ ਹੈ, ਉਹਦਾ ਕੋਈ ਨਾਂ ਧਰੋ। ਸਭ ਕੁਝ ਛਿੱਕੇ ਟੰਗਤਾ ਕਿਹਾ ਹੋਇਆ। ਹਿੰਦੂ ਮਤ ਬਣਾਤੀ, ਬੰਦੇ ਨੂੰ ਪ੍ਰੋਜੈਕਟ ਕਰ ਦੇਣਾ ਗੁਰੂ, ਇਹ ਹਿੰਦੂ ਮਤ ਹੈ। ਐਸੇ ਤੋਂ ਡਰਦੇ ਕਿਹਾ ਸੀ ਕਿੱਡਾ ਵੀ ਵੱਡਾ ਕੋਈ ਉੱਚਾ ਹੋਵੇ ਸੰਸਾਰ 'ਚ, ਉਹ ਉਹਦੇ ਨਾਲ ਉੱਚਾ ਹੀ ਰਹਿਣਾ। ਕਹਿਣ ਦਾ ਮਤਲਬ ਇਹ ਸੀ ਵੀ ਭਗਤਾਂ ਨੂੰ ਕਿਤੇ ਤੁਸੀਂ ਉਹਦੀ ਬਰਾਬਰੀ ਨਾ ਦੇ ਦਿਓ।
ਕਿਸੇ ਬੰਦੇ ਨੂੰ ਬਰਾਬਰੀ ਨਾ ਦੇ ਦਿਓ। ਜਿਹੜਾ ਬਰਾਬਰੀ ਦੇ ਦੂਗਾ ਉਹਦੀ ਮੱਤ ਮਾਰੀ ਗਈ। ਜੇ ਥੋੜੀ ਬਹੁਤੀ ਸੀਗੀ ਵੀ ਨਾ, ਉਹ ਵੀ ਮਾਰੀ ਗਈ। ਪਹਿਲੀ ਮੱਤ ਸਮਝਣ ਵਾਲੀ ਹੁੰਦੀ ਹੈ, ਜਦੋਂ ਮੰਨ ਲਵੇ ਗਲਤ ਫਿਰ ਸਮਝਣ ਵਾਲੀ ਮੱਤ ਰਹਿੰਦੀ ਹੋਈ ਨਹੀਂ, ਫਿਰ ਉਹਨੂੰ ਸਮਝ ਆਉਂਦੀ ਹੋਈ ਨਹੀਂ, ਫਿਰ ਹੀ ਉਹਨੂੰ ਸਮਝ ਆ ਸਕਦੀ। ਜਿਨ੍ਹਾਂ ਨੇ ਕੁਝ ਮੰਨ ਲਿਆ ਪਹਿਲਾਂ, ਉਹਨਾਂ ਨੂੰ ਗੁਰਬਾਣੀ ਸਮਝ ਨਹੀਂ ਆ ਸਕਦੀ। ਜਿਨ੍ਹਾਂ ਨੇ ਸਭ ਤੋਂ ਵੱਡਾ ਸਤਿਗੁਰ ਨਾਨਕ ਮੰਨ ਲਿਆ, ਆਹ ਪੌੜੀ ਤੇ ਖਿਲਾਫ ਹੈ, ਇਹਦੇ ਵਿਰੋਧ ਵਿਰੋਧ ਕਰਤਾ, ਇਹਦਾ ਪਲਟਤੀ ਪੌੜੀ ਸਾਰੀ, ਉਹ ਬਾਣੀ ਪਲਟਤੀ ਸਾਰੀ। ਉਹ ਜਿਨ੍ਹਾਂ ਨੇ ਕਿਹਾ ਸਭ ਤੋਂ ਵੱਡਾ ਸਤਿਗੁਰ ਨਾਨਕ ਆ, ਪਲਟਤੀ ਸਾਰੀ ਉਹ ਬਾਣੀ ਲਿਖੀ ਹੋਈ। ਇਹ ਰੋਜ਼ ਪਾਠ ਕਰਨ ਨੂੰ ਤਾਂ ਕਿਹਾ ਸੀ Japp ji sahib ਦਾ, ਕਹਿੰਦੇ ਗਲਤੀਆਂ ਨਾ ਕਰ ਲਿਓ, ਲੋਕਾਂ ਨੇ ਕੀਤੀਆਂ ਹੋਈਆਂ ਸੀ, ਉਹ ਅਸੀਂ ਉਹ ਤੋਂ ਵੱਡੀ ਕਰ ਲਈ। ਇਹ ਵਡ ਉੱਚਾ ਹੋਵੇ ਕੋਇ ਤਿਸ ਉੱਚੇ ਕੋ ਜਾਣੇ। ਅਗਲੀ ਪੰਕਤੀ ਕੀ ਹੈ? ਕਹਿੰਦੀ ਜੇਵਡ ਆਪ ਤੇਵੜ, ਹਾਂ, ਜੇਵਡ ਆਪ ਜਾਣਿਆ, ਜਿੱਡਾ ਵੱਡਾ ਉਹ ਆਪ ਹੈ ਓਡਾ ਕੋਈ ਚੁੰਕੇ ਹੋਰ ਹੈ ਨਹੀਂ, ਇਸ ਕਰਕੇ ਆਪਣੇ ਆਪ ਨੂੰ ਉਹ ਆਪੇ ਜਾਣਦਾ।
ਜੇਵਡ ਆਪ ਜਾਣੈ ਆਪ ਆਪ। ਜੇਵਡ ਆਪ ਜਾਣੈ ਆਪ।
ਨਾਨਕ ਨਦਰੀ ਕਰਮੀ ਦਾਤ, ਮੈਂ ਜਿਹੜੀ ਉਹਦੀ ਵਡਿਆਈ ਕੀਤੀ ਹੈ, ਮੈਨੂੰ ਤਾਂ ਉਹਨੇ ਦਾਤ ਦਿੱਤੀ ਹੈ, ਮੈਥੋਂ ਤਾਂ ਕਰਵਾ ਲਈ ਆਪਣੀ ਵਡਿਆਈ ਆਪ, ਮੈਂ ਨਹੀਂ ਕੀਤੀ। ਉਹਦੇ ਬਾਰੇ ਜੋ ਕੁਝ ਮੈਂ ਦੱਸਿਆ, ਤੁਮਰੀ ਉਸਤਤ ਤੁਮ ਤੇ ਹੋਏ, ਨਾਨਕ ਅਵਰ ਨਾ ਜਾਣ ਸਕੋਏ। ਪੰਜਵੇਂ ਪਾਤਸ਼ਾਹ ਨੇ ਲਿਖਤਾ ਸੁਖਮਨੀ ਦੇ ਵਿੱਚ, ਜਿਹੜੀ ਉਸਤਤ ਅਸੀਂ ਕੀਤੀ ਹੈ, ਤੇਰੀ ਉਸਤਤ ਤੂੰ ਹੀ ਕਰ ਸਕਦਾ, ਹੋਰ ਕੋਈ ਨਹੀਂ ਜਾਣਦਾ, ਇਸ ਕਰਕੇ ਤੈਂ ਬੁਲਾਇਆ, ਅਸੀਂ ਬੋਲੇ। ਇਹ ਸਾਰਾ ਕੁਝ ਖੂਹ ਸੁੱਟਤਾ ਸਿੱਖਾਂ, ਸਾਰੇ ਕੁਝ ਪੱਪੜ ਭੂਸੇ ਤੋਂ ਇੰਨਾ ਕੁਝ ਕਿਹਾ ਹੋਇਆ ਸਾਰਾ ਹੀ ਸੁਹਾਗਾ ਫੇਰਤਾ, ਮੂਰਖਤਾ ਦਾ ਸੁਹਾਗਾ ਫੇਰ। ਹੁਣ ਉਹਦਾ ਅਸਰ ਕੀ ਹੋਇਆ? ਪਰਮੇਸ਼ਰ ਨੂੰ ਛੱਡ ਕੇ ਵਿਅਕਤੀ ਦੇ ਅੱਗੇ ਅਰਦਾਸ ਕਰਨ ਲੱਗੇ। ਹੁਣ ਅਰਦਾਸ ਕਿਹਦੇ ਮੂਹਰੇ ਕਰਦੇ ਨੇ? ਗੁਰੂ ਰਾਮਦਾਸ ਮੂਹਰੇ। ਉੱਥੇ ਕਿਉਂ ਕਰਦੇ ਨੇ? ਵਿਅਕਤੀ ਪੂਜਕ ਹੋ ਗਏ ਨਾ, ਹਿੰਦੂ ਬਣ ਗਏ ਪਿਓਰ, ਖਤਮ ਕਰਤੀ ਸਾਰੀ ਗੱਲ ਹੀ ਖਤਮ ਕਰਤੀ। ਗੁਰਬਾਣੀ ਸਾਰੀ ਪੜ੍ਹੀ ਲਿਖੀ ਲਿਖੀ ਹੋਈ ਸਾਰੀ ਤੇ ਸੁਹਾਗਾ ਫਿਰ ਮੱਤ ਮਾਰੀ ਗਈ। ਮੱਤ ਮਾਰਤੀ ਮਾਇਆ ਨੇ। ਮਾਇਆ ਆਉਂਦੀ ਹੈ ਰਾਮਦਾਸ ਦੇ ਨਾਂ ਤੇ, ਆਸਾਨ ਹੈ ਰਾਮਦਾਸ ਦਾ, ਉਹ ਮਾਇਆ ਨੇ ਮੱਤ ਮਾਰੀ ਹੋਈ ਹੈ।
ਮਤਲਬ ਵਿਅਕਤੀ ਰੂਪ 'ਚ ਮੌਜੂਦ ਵੀ ਹੈ ਜੀ।
ਵਿਅਕਤੀ
ਰੂਪ 'ਚ ਮੌਜੂਦ ਵੀ ਹੈ ਜੀ।
ਮੌਜੂਦ ਹੋਵੇ ਨਾ ਹੋਵੇ, ਉਹਨਾਂ ਨੇ ਕੀ ਲੈਣਾ? ਉਹ ਤਾਂ ਮਾਇਆ ਦੀ ਹੈ। ਉਹਨਾਂ ਨੇ ਇਸ ਗੱਲ ਤੇ ਕੀ ਲੈਣਾ? ਸ਼ਿਵ ਜੀ ਕਿਹੜਾ ਮੌਜੂਦ ਹੈ? ਵਿਸ਼ਨੂੰ ਕਿਹੜਾ ਮੌਜੂਦ ਹੈ? ਕ੍ਰਿਸ਼ਨ ਕਿਹੜਾ ਮੌਜੂਦ ਹੈ? ਰਾਮਚੰਦਰ ਕਿਹੜਾ ਮੌਜੂਦ ਹੈ? ਉਹਨਾਂ ਦਾ ਮੰਦਰ ਬਣਾ ਕੇ ਚੜਾਵਾ ਚਾਹੀਦਾ। ਔਰ ਰਾਮ ਮੰਦਰ ਦੇ ਅਰਬਾਂ ਰੁਪਏ ਇਕੱਠੇ ਕਰ ਲਏ ਸੀ। ਇਹ ਸਭ ਮਾਇਆਧਾਰੀਆਂ ਦੇ ਸਟੰਟ ਹੁੰਦੇ ਨੇ। ਇਹ ਸਾਰਾ ਸਟੰਟ ਹੈ ਮਾਇਆਧਾਰੀਆਂ ਦਾ, ਧਰਮ ਦਾ ਇਹਦੇ ਨਾਲ ਕੋਈ ਵੀ ਸੰਬੰਧ ਨਹੀਂ। ਤਾਂ ਹੀ ਇਹ ਕਿਸੇ ਗੱਲ ਦਾ ਹੱਲ ਨਹੀਂ ਕੱਢਦੇ। ਜਿਹੜੇ ਧਾਰਮਿਕ ਮਸਲੇ ਦਾ ਹੱਲ ਕਿਉਂ ਨਹੀਂ ਕੱਢਦੇ? ਚੁੱਪ ਹੋ ਜਾਂਦੇ ਨੇ। ਉਹ ਹੱਲ ਨਹੀਂ ਕੱਢਣ ਫਿਰ ਤਾਂ ਇਹਨਾਂ ਦਾ ਸਾਰਾ ਸਤਿਆਨਾਸ਼ ਹੁੰਦਾ। ਡਰਦੇ ਨਹੀਂ ਹੱਲ ਕੱਢਦੇ। ਜੇ ਹੱਲ ਵਾਲੇ ਪਾਸੇ ਤੁਰ ਪਏ ਫਿਰ ਤਾਂ ਗਿਆ ਸਭ ਕੁਝ। ਇਹ ਤਾਂ ਜਿੰਨਾ ਚਿਰ ਡੈਮ 'ਚ ਪਾਣੀ ਖੜਾ ਉਨਾ ਚਿਰ ਜਰਾ ਗਲੀ ਹੋਈ ਗਿਆ, ਫਿਰ ਨਹੀਂ ਰੁਕਣਾ ਇਹਨਾਂ ਤੇ।